ਅਜਿਹੀ ਕਰੂਰਤਾ ਕਿ ਜੱਜ ਨੇ ਸਿੱਧੀ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ। ਦੋ ਹਜ਼ਾਰ ਸੱਤ ਜੂਨ ਦੇ ਮਹੀਨੇ ਦੀ ਪੰਦਰਾਂ ਤਰੀਕ ਹਰਿਆਣਾ ਰੋਡਵੇਜ਼ ਦੀ ਬੱਸ ਕੁਰੂਕਸ਼ੇਤਰ ਤੋਂ ਕਰਨਾਲ ਜਾ ਰਹੀ ਸੀ। ਕਰਨਾਲ ਤੋਂ ਵੀਹ ਕਿਲੋਮੀਟਰ ਪਹਿਲਾਂ ਹੀ ਇੱਕ ਚਿੱਟੇ ਰੰਗ ਦੀ ਸਕਾਰਪੀਓ ਗੱਡੀ ਬੱਸ ਦੇ ਸਾਹਮਣੇ ਆ ਕੇ ਰੁਕਦੀ ਆ। ਅੱਠ ਦਸ ਬੰਦੇ ਉਸ ਦੇ ਵਿੱਚੋਂ ਉਤਰਦੇ ਨੇ ਤੇ ਬੱਸ 'ਚ ਚੜ੍ਹਦੇ ਨੇ। ਇਹਨਾਂ 'ਚੋਂ ਇੱਕ ਨੇ ਬੱਸ ਦੀ ਪਿਛਲੀ ਸੀਟ ਵੱਲ ਇਸ਼ਾਰਾ ਕੀਤਾ ਤੇ ਕਿਹਾ, "ਉਹ ਰਿਹਾ ਮਨੋਜ, ਉਸ ਨੂੰ ਥੱਲੇ ਉਤਾਰੋ।" ਬੱਸ ਦੀ ਪਿਛਲੀ ਸੀਟ ਦੇ ਉੱਤੇ ਇੱਕ ਮੁੰਡਾ ਤੇ ਉਸ ਦੇ ਨਾਲ ਇੱਕ ਕੁੜੀ ਬੈਠੀ ਹੋਈ ਸੀ। ਉਸ ਮੁੰਡੇ ਤੇ ਕੁੜੀ ਨੂੰ ਧੱਕੇ ਦੇ ਨਾਲ ਬੱਸ ਦੇ ਵਿੱਚੋਂ ਘਸੀਟ ਕੇ ਥੱਲੇ ਉਤਾਰ ਲਿਆ ਜਾਂਦਾ ਤੇ ਇਸ ਬੱਸ ਦੇ ਵਿੱਚ ਦੋ ਹੋਰ ਇਨਸਾਨ ਮੌਜੂਦ ਸੀ ਤੇ ਉਹ ਵੀ ਉਸ ਬੱਸ ਦੇ ਵਿੱਚੋਂ ਥੱਲੇ ਉਤਰ ਆਉਂਦੇ ਨੇ। ਥੱਲੇ ਉਤਰਦੇ ਹੀ ਮੁੰਡੇ ਦੇ ਹੱਥ ਪਿੱਛੇ ਵੱਲ ਬੰਨੇ ਜਾਂਦੇ ਨੇ ਤੇ ਫਿਰ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ। ਦੂਜੇ ਪਾਸੇ ਕੁੜੀ ਦੇ ਵਾਲ ਫੜ ਕੇ ਉਸ ਨੂੰ ਵੀ ਸੁੱਟ ਕੇ ਘੜੀਸਣਾ ਸ਼ੁਰੂ ਕਰ ਦਿੱਤਾ ਜਾਂਦਾ। ਜਿਸ ਲੜਕੇ ਵੱਲੋਂ ਕੁੜੀ ਨਾਲ ਇਹ ਸਭ ਕੀਤਾ ਜਾ ਰਿਹਾ ਸੀ, ਕੁੜੀ ਉਸ ਮੁੰਡੇ ਦੇ ਪੈਰੀਂ ਪੈਂਦੀ ਹੈ, ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਸਾਨੂੰ ਛੱਡ ਦਿਓ, ਅਸੀਂ ਕੁਝ ਨਹੀਂ ਕੀਤਾ। ਪਰ ਉਸ ਨੂੰ ਕਿਸੇ ਪ੍ਰਕਾਰ ਕੋਈ ਵੀ ਫਰਕ ਨਹੀਂ ਪੈਂਦਾ। ਉਸ ਵੱਲੋਂ ਲੜਕੀ ਨੂੰ ਚੁੱਕਿਆ ਜਾਂਦਾ ਤੇ ਸੜਕ ਦੇ ਉੱਤੇ ਪਟਕ ਦਿੱਤਾ ਜਾਂਦਾ। ਫਿਰ ਦੋਨਾਂ ਨੂੰ ਇੱਕ ਰੱਸੀ ਦੇ ਨਾਲ ਬੰਨ੍ਹ ਦਿੱਤਾ ਜਾਂਦਾ। ਕੁੜੀ ਦੀ ਚੁੰਨੀ ਨੂੰ ਪਾੜ ਕੇ ਉਸ ਨਾਲ ਹੀ ਦੋਨਾਂ ਦੇ ਮੂੰਹ ਨੂੰ ਵੀ ਬੰਨ੍ਹਿਆ ਜਾਂਦਾ। ਦੋ ਤਿੰਨ ਮੁੰਡਿਆਂ ਦੇ ਵੱਲੋਂ ਮਨੋਜ ਨੂੰ ਸਕਾਰਪੀਓ ਦੇ ਪਿੱਛੇ ਵਾਲੇ ਇਲਾਕੇ ਦੇ ਵਿੱਚ ਲੈ ਕੇ ਜਾਇਆ ਜਾਂਦਾ। ਉਸ ਦੀ ਰੱਸੀ ਦਾ ਇੱਕ ਸਿਰਾ ਸਕਾਰਪੀਓ ਦੇ ਨਾਲ ਬੰਨ੍ਹ ਦਿੱਤਾ ਜਾਂਦਾ। ਕੁੜੀ ਨੂੰ ਡੰਡਿਆਂ ਦੇ ਨਾਲ ਕੁੱਟ ਕੇ ਗੱਡੀ ਦੀ ਵਿਚਕਾਰਲੀ ਸੀਟ ਦੇ ਉੱਤੇ ਬਿਠਾਇਆ ਜਾਂਦਾ। ਇਸ ਤੋਂ ਬਾਅਦ ਸਕਾਰਪੀਓ ਜਿਹੜੀ ਉਹ ਕੈਥਲ ਵੱਲ ਚਲੀ ਜਾਂਦੀ ਹੈ। ਪਿੱਛੇ ਬੰਨ੍ਹਿਆ ਮਨੋਜ ਘਿਸੜਦਾ ਚਲਿਆ ਜਾ ਰਿਹਾ ਸੀ। ਜੂਨ ਦਾ ਮਹੀਨਾ ਤੇ ਤੱਤੀ ਸੜਕ। ਪਹਿਲਾਂ ਉਸਦੇ ਕੱਪੜੇ ਚਿੱਥੜਿਆਂ 'ਚ ਬਦਲੇ ਤੇ ਫਿਰ ਉਹਦੀ ਚਮੜੀ ਜਿਹੜੀ ਉਹ ਵੀ ਹੌਲੀ-ਹੌਲੀ ਲਹਿਣ ਲੱਗ ਗਈ। ਜਿੱਥੋਂ ਉਹ ਘਸੀਟਦਾ ਹੋਇਆ ਜਾ ਰਿਹਾ ਸੀ, ਉੱਥੇ ਉੱਥੇ ਨਿਸ਼ਾਨ ਵੀ ਪੈ ਰਹੇ ਸੀ ਸੜਕ ਦੇ ਉੱਤੇ। ਦੋ ਤਿੰਨ ਕਿਲੋਮੀਟਰ ਦੂਰ ਜਾ ਕੇ ਗੱਡੀ ਵਿੱਚ ਬੈਠਿਆ ਹੋਏ ਗੰਗਾ ਰਾਮ ਬੋਲਿਆ ਕਿ ਗੱਡੀ ਰੋਕੋ ਤੇ ਇਸ ਨੂੰ ਗੱਡੀ ਦੇ ਡਿੱਗੀ ਦੇ ਵਿੱਚ ਸੁੱਟ ਲਓ। ਦੋ ਘੰਟੇ ਬਾਅਦ ਗੱਡੀ ਕੈਥਲ ਦੇ ਕਰੋੜਾ ਪਿੰਡ 'ਚ ਪਹੁੰਚਦੀ ਹੈ। ਉੱਥੇ ਦੋਨਾਂ ਨੂੰ ਉਤਾਰ ਕੇ ਖੇਤਾਂ ਦੇ ਵਿੱਚ ਕਾਰ ਲਿਜਾਇਆ ਜਾਂਦਾ। ਇੰਨੇ 'ਚ ਉੱਥੇ ਇੱਕ ਮਰੂਤੀ ਕਾਰ ਵੀ ਆਉਂਦੀ ਹੈ। ਉਸ 'ਚੋਂ ਵੀ ਦੋ ਤੋਂ ਚਾਰ ਬੰਦੇ ਉਤਰਦੇ ਨੇ, ਉਹਨਾਂ ਦੇ ਨਾਲ ਤੁਰ ਪੈਂਦੇ ਨੇ। ਖੇਤ ਦੇ ਵਿਚਕਾਰ ਜਾ ਕੇ ਮਨੋਜ ਦੇ ਮੂੰਹ, ਸਿਰ, ਅੱਖਾਂ ਤੋਂ ਲੈ ਕੇ ਪਸਲੀਆਂ ਤੇ ਸਾਰੀਆਂ ਉਂਗਲੀਆਂ ਤੱਕ ਤੋੜ ਦਿੱਤੀਆਂ ਜਾਂਦੀਆਂ ਨੇ ਤੇ ਇੱਕ ਡੰਡਾ ਉਸ ਦੇ ਅੰਦਰ ਤੱਕ ਤੋੜ ਦਿੱਤਾ ਜਾਂਦਾ। ਅਜਿਹਾ ਹੁੰਦੇ ਹੀ ਉਹ ਇੱਕਦਮ ਸ਼ਾਂਤ ਹੋ ਗਿਆ। ਇਸ ਤੋਂ ਬਾਅਦ ਬਾਈ ਤੇਈ ਸਾਲਾਂ ਦਾ ਇੱਕ ਮੁੰਡਾ ਮਨੋਜ ਨੂੰ ਲੱਤਾਂ ਮਾਰਦੇ ਹੋਏ ਕੁੜੀ ਵੱਲ ਵਧਦਾ ਤੇ ਉਸ ਕੋਲ ਸਲਫਾਸ ਦੀ ਇੱਕ ਸ਼ੀਸ਼ੀ ਸੀ ਤੇ ਫਿਰ ਉਸੇ ਸ਼ੀਸ਼ੀ ਦੇ ਵਿੱਚ ਮੌਜੂਦ ਸਲਫਾਸ ਦੇ ਨਾਲ ਉਸ ਦੇ ਦੁਆਰਾ ਉਸ ਕੁੜੀ ਨੂੰ ਵੀ ਜਿਹੜਾ ਉਹ ਸ਼ਾਂਤ ਕਰ ਦਿੱਤਾ ਜਾਂਦਾ। ਉਸ ਦਾ ਵੀ ਸਰੀਰ ਕੁਝ ਸਮੇਂ ਦੇ ਵਿੱਚ ਹੀ ਠੰਡਾ ਪੈ ਚੁੱਕਿਆ ਸੀ। ਫਿਰ ਦੋਨਾਂ ਨੂੰ ਬੋਰੀਆਂ ਦੇ ਵਿੱਚ ਭਰਦੇ ਨੇ ਤੇ ਕੋਲੋਂ ਦੀ ਹੀ ਵਹਿੰਦੀ ਇੱਕ ਨਹਿਰ ਦੇ ਵਿੱਚ ਲਿਜਾ ਕੇ ਸੁੱਟ ਦਿੰਦੇ ਨੇ। ਫਿਰ ਠੀਕ ਇੱਕ ਹਫ਼ਤੇ ਬਾਅਦ ਤੇਈ ਜੂਨ ਦੋ ਹਜ਼ਾਰ ਸੱਤ ਨੂੰ ਦੁਪਹਿਰੇ ਤਿੰਨ ਵਜੇ ਹਿਸਾਰ ਦੇ ਨਾਰਨੌਲ ਦੇ ਕੋਲ ਖੇੜੀ ਚੌਪਟਾ ਦਾ ਇੱਕ ਆਦਮੀ ਕ੍ਰਿਸ਼ਨਾ, ਉਸ ਦੀ ਨਜ਼ਰ ਨਹਿਰ ਦੇ ਕਿਨਾਰੇ ਪਈਆਂ ਹੋਈਆਂ ਦੋ ਸਫੇਦ ਬੋਰੀਆਂ ਤੇ ਪੈਂਦੀ ਆ। ਉਹ ਜਦੋਂ ਹੀ ਕੋਲ ਜਾਂਦਾ ਤਾਂ ਕੋਲ ਉਸ ਨੂੰ ਸੜੇ ਹੋਏ ਮਾਂਸ ਦੀ ਬਦਬੂ ਆ ਰਹੀ ਸੀ। ਉਹ ਸਮਝ ਗਿਆ ਵੀ ਕੀ ਆ। ਉਹ ਤੁਰੰਤ ਥਾਣੇ ਜਾਂਦਾ ਤੇ ਸਭ ਦੱਸ ਦਿੰਦਾ। ਪੁਲਿਸ ਜਾਂਦੀ ਹੈ, ਦੋਨਾਂ ਨੂੰ ਕੱਢਦੀ ਹੈ, ਫਿਰ ਦੋਨਾਂ ਦਾ ਪੋਸਟਮਾਰਟਮ ਕੀਤਾ ਜਾਂਦਾ। ਜਦੋਂ ਕੋਈ ਵੀ ਦੋਨਾਂ ਨੂੰ ਲੈਣ ਦੇ ਲਈ ਨਹੀਂ ਆਇਆ ਤਾਂ ਪੁਲਿਸ ਵੱਲੋਂ ਦੋਨਾਂ ਨੂੰ ਲਾਵਾਰਸ ਸਮਝਦੇ ਹੋਏ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ, ਕਿਉਂਕਿ ਜਿਸ ਜਗ੍ਹਾ ਇਹ ਦੋਨੋਂ ਬੋਰੀਆਂ ਮਿਲੀਆਂ ਸੀ, ਉਹ ਜਿਸ ਜਗ੍ਹਾ ਦੇ ਉੱਤੇ ਉਹਨਾਂ ਨੂੰ ਮਾਰਿਆ ਗਿਆ, ਉਸ ਤੋਂ ਪੂਰੇ ਸੌ ਕਿਲੋਮੀਟਰ ਦੂਰ ਮਿਲੀਆਂ ਸੀ। ਇੱਧਰ ਮਨੋਜ ਤਾਂ ਮਰ ਚੁੱਕਿਆ ਸੀ, ਪਰ ਉਸ ਦੀ ਮਾਂ ਚੰਦਰਪਤੀ ਤੇ ਭੈਣ ਸੀਮਾ ਉਸ ਦਾ ਇੰਤਜ਼ਾਰ ਕਰ ਰਹੀਆਂ ਸੀ।
ਅਗਲੇ ਦਿਨ ਤੱਕ ਉਸ ਦਾ ਫੋਨ ਟਰਾਈ ਕਰਦੀਆਂ ਰਹੀਆਂ, ਪਰ ਫੋਨ ਲੱਗਿਆ ਨਹੀਂ। ਹਰ ਵਾਰ ਸਵਿਚ ਆਫ ਹੀ ਆਉਂਦਾ। ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਦੋਸਤਾਂ ਨੂੰ ਕੀਤਾ, ਪਰ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ। ਫਿਰ ਆਸ-ਪਾਸ ਤੋਂ ਕਿਸੇ ਦੁਆਰਾ ਉਹਨਾਂ ਨੂੰ ਦੱਸਿਆ ਜਾਂਦਾ ਕਿ ਮਨੋਜ ਨੂੰ ਤਾਂ ਮਾਰ ਦਿੱਤਾ ਗਿਆ। ਇਹ ਸੁਣਦੇ ਹੀ ਉਸ ਦੀ ਮਾਂ ਥਾਣੇ ਪਹੁੰਚਦੀ ਹੈ। ਥਾਣੇ ਦੇ ਵਿੱਚ ਜਾ ਕੇ ਮਾਂ ਦੇ ਦੁਆਰਾ ਦੱਸਿਆ ਜਾਂਦਾ ਕਿ ਸਰ, ਮੇਰਾ ਬੇਟਾ ਤੇ ਪਿੰਡ ਦੀ ਇੱਕ ਕੁੜੀ ਬਬਲੀ ਆਪਸ ਵਿੱਚ ਪਿਆਰ ਕਰਦੇ ਸੀ ਤੇ ਮੇਰੇ ਬੇਟੇ ਨੂੰ ਬਬਲੀ ਦੇ ਪਰਿਵਾਰ ਵਾਲਿਆਂ ਨੇ ਹੀ ਮਾਰਤਾ। ਉੱਥੇ ਹੀ ਖੜਾ ਇੱਕ ਪੁਲਿਸ ਕਾਂਸਟੇਬਲ ਨੇ ਵੀ ਕਿਹਾ ਕਿ ਪਾਸ ਦੇ ਟੋਲ ਪਲਾਜ਼ਾ ਤੋਂ ਇੱਕ ਵਾਰ ਫੋਨ ਵੀ ਆਇਆ ਸੀ ਅੱਜ ਤੋਂ ਹਫ਼ਤਾ ਕੁ ਪਹਿਲਾਂ ਕਿ ਕੁਝ ਲੋਕ ਇੱਕ ਕੁੜੀ ਤੇ ਮੁੰਡੇ ਨੂੰ ਕੁੱਟਦੇ ਹੋਏ ਇੱਥੋਂ ਲਿਜਾ ਰਹੇ ਨੇ। ਪੁਲਿਸ ਨੀਲਾ ਖੇੜੀ ਟੋਲ ਪਲਾਜ਼ੇ ਦੇ ਉੱਤੇ ਪਹੁੰਚਦੀ ਹੈ। ਉੱਥੋਂ ਦੇ ਠੇਕੇਦਾਰ ਦੇ ਦੁਆਰਾ ਦੱਸਿਆ ਜਾਂਦਾ ਕਿ ਮੈਂ ਹੀ ਫੋਨ ਕੀਤਾ ਸੀ, ਜਿਸ ਲੜਕੇ ਨੂੰ ਉਹ ਕੁੱਟ ਰਹੇ ਸੀ ਉਸ ਦਾ ਇੱਕ ਬੂਟ ਵੀ ਮੇਰੇ ਕੋਲ ਆ। ਉਸਨੇ ਬੂਟ ਦਿਖਾਇਆ ਤੇ ਨਾਲ ਹੀ ਉਸਦੇ ਦੁਆਰਾ ਸਕਾਰਪੀਓ ਦਾ ਨੰਬਰ ਵੀ ਲਿਖ ਲਿਆ ਗਿਆ ਸੀ ਤੇ ਉਹ ਵੀ ਉਸਦੇ ਦੁਆਰਾ ਪੁਲਿਸ ਨੂੰ ਦੇ ਦਿੱਤਾ ਜਾਂਦਾ। ਉਸ ਤੋਂ ਬਾਅਦ ਥੋੜੀ ਦੇਰ ਤੱਕ ਐਸਐਚਓ ਕੁਝ ਸੋਚਣ ਲੱਗ ਗਿਆ ਤੇ ਫਿਰ ਉਹਦੀ ਟੋਨ ਹੀ ਬਦਲ ਗਈ। ਉਸਨੇ ਕਿਹਾ ਕਿ ਇਹ ਸਾਡੇ ਥਾਣੇ ਦਾ ਮਾਮਲਾ ਹੀ ਨਹੀਂ ਆ, ਤੁਸੀਂ ਕੈਥਲ ਦੇ ਰਹਿਣ ਵਾਲੇ ਹੋ, ਉੱਥੇ ਜਾ ਕੇ ਰਿਪੋਰਟ ਲਿਖਵਾਓ। ਉਸ ਤੋਂ ਬਾਅਦ ਉਹ ਕੈਥਲ ਡੀਐਸਪੀ ਦੇ ਕੋਲ ਜਾਂਦੇ ਨੇ। ਸਭ ਦੱਸਦੀ ਹੈ ਕਿ ਕਿਵੇਂ ਬਬਲੀ ਦੇ ਘਰ ਵਾਲਿਆਂ ਨੇ ਉਹਨਾਂ ਨੂੰ ਉਹਨਾਂ ਨੂੰ ਘਰ ਦੇ ਵਿੱਚ ਆ ਕੇ ਇੱਕ ਵਾਰ ਧਮਕਾਇਆ ਵੀ ਸੀ ਤੇ ਛੱਬੀ ਅਪ੍ਰੈਲ ਨੂੰ ਬਬਲੀ ਦੀ ਮਾਂ ਨੇ ਥਾਣੇ ਦੇ ਵਿੱਚ ਮਨੋਜ ਤੇ ਉਹਨਾਂ ਦੇ ਖਿਲਾਫ ਜਿਹੜੀ ਉਹ ਰਿਪੋਰਟ ਵੀ ਦਰਜ ਕਰਵਾਈ ਸੀ ਕਿ ਅਸੀਂ ਉਹਨਾਂ ਦੀ ਬੇਟੀ ਨੂੰ ਕਿਡਨੈਪ ਕਰ ਲਿਆ। ਚੰਦਰਪਤੀ ਨੇ ਇਹ ਵੀ ਦੱਸਿਆ ਕਿ ਪਿੰਡ ਵਾਲਿਆਂ ਨੇ ਇੱਕ ਤਰਫਾ ਪੰਚਾਇਤ ਬੁਲਾਈ, ਮਨੋਜ ਨੂੰ ਦੇਖਦੇ ਹੀ ਮਾਰ ਦੇਣ ਦਾ ਫਰਮਾਨ ਜਾਰੀ ਕੀਤਾ ਗਿਆ ਤੇ ਸਾਡਾ ਹੁੱਕਾ ਪਾਣੀ ਵੀ ਬੰਦ ਕਰ ਦਿੱਤਾ ਗਿਆ। ਫਿਰ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ। ਪੁਲਿਸ ਨੇ ਬਬਲੀ ਦੇ ਘਰ ਤੇ ਰਿਸ਼ਤੇਦਾਰਾਂ ਦੇ ਘਰ ਛਾਪੇਮਾਰੀ ਕੀਤੀ, ਪਰ ਕੋਈ ਮਿਲਿਆ ਨਹੀਂ। ਪਰ ਬਬਲੀ ਦੇ ਚਾਚੇ, ਮਾਮੇ ਤੇ ਮਾਮੇ ਦੇ ਮੁੰਡੇ ਦਾ ਫੋਨ ਨੰਬਰ ਪੁਲਿਸ ਨੂੰ ਜ਼ਰੂਰ ਮਿਲ ਚੁੱਕਿਆ ਸੀ। ਤੇ ਦੂਜੇ ਪਾਸੇ ਸਕਾਰਪੀਓ ਦੇ ਨੰਬਰ ਤੋਂ ਪਤਾ ਲੱਗਦਾ ਕਿ ਕਿ ਇੱਕ ਕਿਰਾਏ ਦੀ ਗੱਡੀ ਸੀ, ਪਰ ਪੁਲਿਸ ਨੇ ਸਕਾਰਪੀਓ ਦੇ ਡਰਾਈਵਰ ਮਨਦੀਪ ਨੂੰ ਗ੍ਰਿਫਤਾਰ ਕਰ ਲਿਆ। ਇਸ ਤੋਂ ਬਾਅਦ ਹਿਸਾਰ ਤੋਂ ਥਾਣੇ 'ਚ ਖਬਰ ਆਈ ਕਿ ਨਾਰਨਾਂਦ ਥਾਣੇ ਦੇ ਵਿੱਚ ਦੋ ਲਾਸ਼ਾਂ ਮਿਲੀਆਂ ਸੀ। ਚੰਦਰਪਤੀ ਤੇ ਉਸਦੀ ਬੇਟੀ ਨੂੰ ਉਹਨਾਂ ਦੇ ਕੱਪੜੇ ਤੇ ਹੋਰ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ ਤਾਂ ਉਹਨਾਂ ਦੇ ਦੁਆਰਾ ਪਹਿਚਾਣ ਲਿਆ ਜਾਂਦਾ ਕਿ ਇਹ ਬਬਲੂ ਤੇ ਮਨੋਜ ਦੀਆਂ ਹੀ ਨੇ। ਉਧਰ ਸਕਾਰਪੀਓ ਦੇ ਡਰਾਈਵਰ ਨੇ ਪੁੱਛਤਾਛ ਦੇ ਦੌਰਾਨ ਦੱਸਿਆ ਕਿ ਮੈਂ ਕੈਥਲ ਸਿਵਲ ਲਾਈਨ ਦੇ ਕੋਲ ਗੱਡੀ ਦੇ ਵਿੱਚ ਸੌਂ ਰਿਹਾ ਸੀ। ਪੰਜ ਛੇ ਬੰਦੇ ਉਹਦੀ ਗੱਡੀ ਦੇ ਕੋਲ ਆਏ ਤੇ ਕਿਰਾਏ ਤੇ ਲੈਤਾ। ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਸਾਡੀ ਬੇਟੀ ਕਿਸੇ ਦੇ ਨਾਲ ਭੱਜ ਗਈ, ਉਸ ਨੂੰ ਫੜਨਾ। ਮੇਰੀ ਨਾਲ ਵਾਲੀ ਸੀਟ ਦੇ ਉੱਤੇ ਬਵੰਜਾ ਤਰਵੰਜਾ ਸਾਲਾਂ ਦਾ ਇੱਕ ਆਦਮੀ ਬੈਠਾ ਹੋਇਆ ਸੀ, ਜਿਸ ਨੂੰ ਸਭ ਗੰਗਾ ਰਾਜ ਕਹਿ ਰਹੇ ਸੀ। ਡਰਾਈਵਰ ਨੇ ਪੁਲਿਸ ਨੂੰ ਵੀ ਦੱਸਿਆ ਕਿ ਮੈਂ ਕਤਲ ਹੁੰਦੇ ਨਹੀਂ ਦੇਖਿਆ, ਪਰ ਜੋ ਉਹਨਾਂ ਦੋਨਾਂ ਨੂੰ ਕੁੱਟ ਰਹੇ ਸੀ ਤਾਂ ਲੜਕੀ ਦੇ ਦੁਆਰਾ ਭਰਾ, ਬਾਬਾ, ਚਾਚਾ, ਮਾਮਾ ਕਿਹਾ ਜਾ ਰਿਹਾ ਸੀ, ਯਾਨੀ ਉਹ ਲੜਕੀ ਦੇ ਹੀ ਰਿਸ਼ਤੇਦਾਰ ਸੀ। ਫਿਰ ਪੁਲਿਸ ਨੇ ਕੁੜੀ ਦੇ ਭਰਾ, ਚਾਚੇ ਤੇ ਮਾਮੇ ਦੇ ਮੁੰਡੇ ਨੂੰ ਫੜ ਲਿਆ ਤੇ ਦੂਜੇ ਦਿਨ ਪੁਲਿਸ ਦੇ ਦੁਆਰਾ ਪੰਤਾਲੀ ਸਾਲਾ ਮਾਮਾ ਬਾਬੂ ਰਾਮ ਨੂੰ ਵੀ ਚੱਕ ਲਿਆ ਜਾਂਦਾ, ਪਰ ਗੰਗਾ ਰਾਜ ਹਾਲੇ ਵੀ ਗਾਇਬ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਬਬਲੂ ਦੇ ਸਕੇ ਭਰਾ ਨੂੰ ਪੁੱਛਿਆ ਜਾਂਦਾ ਕਿ ਇਹ ਸਭ ਕਿਸਨੇ ਕੀਤਾ ਹੈ। ਉਸਨੇ ਬਿਨਾਂ ਝਿਜਕ ਤੋਂ ਕਿਹਾ ਕਿ ਮੈਂ ਸਭ ਕੁਝ ਕੀਤਾ ਤੇ ਉਸਦੇ ਚਿਹਰੇ ਦੇ ਉੱਤੇ ਇਸ ਵਕਤ ਕੋਈ ਵੀ ਅਫਸੋਸ ਤੱਕ ਨਹੀਂ ਸੀ। ਉਸਨੇ ਪੁਲਿਸ ਨੂੰ ਦੱਸਿਆ ਕਿ ਮਨੋਜ ਤੇ ਬਬਲੀ ਇੱਕੋ ਗੋਤਰ ਦੇ ਸੀ, ਯਾਨੀ ਕਿ ਦੋਨੋਂ ਭੈਣ ਭਰਾ ਸੀ, ਤਾਂ ਅਸੀਂ ਉਹਨਾਂ ਦਾ ਵਿਆਹ ਕਿਵੇਂ ਬਰਦਾਸ਼ਤ ਕਰ ਸਕਦੇ ਸੀ। ਫਿਰ ਪੁਲਿਸ ਨੇ ਉਸਦੇ ਚਾਚੇ ਦੇ ਮਾਮੇ ਸਭ ਤੋਂ ਪੁੱਛਿਆ ਕਿ ਦੋਨਾਂ ਨੂੰ ਕਿਵੇਂ ਮਾਰਿਆ, ਤਾਂ ਉਹਨਾਂ ਦੇ ਦੁਆਰਾ ਪੂਰੀ ਕਹਾਣੀ ਜਿਹੜੀ ਉਹ ਖੋਲ ਕੇ ਰੱਖ ਦਿੱਤੀ ਜਾਂਦੀ ਆ। ਇਹਨਾਂ ਦੋਨਾਂ ਬੋਰੀਆਂ 'ਚ ਪਾ ਕੇ ਜਿਸ ਮਰੂਤੀ ਕਾਰ ਦੇ ਨਾਲ ਨਹਿਰ ਦੇ ਵਿੱਚ ਇਹਨਾਂ ਨੂੰ ਸੁੱਟਿਆ ਗਿਆ ਸੀ, ਉਸ ਕਾਰ 'ਚ ਵੀ ਪੁਲਿਸ ਨੂੰ ਪੰਜੇਬ ਦੇ ਘੁੰਗਰੂ ਤੇ ਮਨੋਜ ਤੇ ਬਬਲੀ ਦੀ ਪਾਟੀ ਹੋਈ ਤਸਵੀਰ ਮਿਲਦੀ ਆ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਚਾਰਜ ਸ਼ੀਟ ਕੋਰਟ ਦੇ ਵਿੱਚ ਦਾਖਲ ਕੀਤੀ ਜਾਂਦੀ ਹੈ। ਕੋਰਟ ਦੇ ਵਿੱਚ ਜਿਹੜਾ ਇਹ ਕੇਸ ਚੱਲਦਾ, ਜਦੋਂ ਜਿਰ੍ਹਾ ਸ਼ੁਰੂ ਹੋਈ ਤਾਂ ਵਕੀਲ ਦੇ ਦੁਆਰਾ ਕਿਹਾ ਗਿਆ ਕਿ ਮਾਈ ਲਾਰਡ, ਦੋਨਾਂ ਨੇ ਆਪਦੇ ਜੀਵਨ ਸਾਥੀ ਹੀ ਚੁਣੇ ਸੀ, ਜਿਸ ਦੀ ਇਜਾਜ਼ਤ ਕੋਰਟ ਵੀ ਦਿੰਦਾ, ਪਰ ਇਹਨਾਂ ਹੈਵਾਨਾਂ ਦੇ ਦੁਆਰਾ ਉਹਨਾਂ ਨਾਲ ਜੋ ਹੈਵਾਨੀਅਤ ਕੀਤੀ ਗਈ ਉਸ ਦੀ ਗਵਾਹੀ ਪੋਸਟਮਾਰਟਮ ਰਿਪੋਰਟ ਖੁਦ ਦੇ ਰਹੀ ਆ। ਇਹਨਾਂ ਨੇ ਮਨੋਜ ਦਾ ਪ੍ਰਾਈਵੇਟ ਪਾਰਟ ਤੱਕ ਨਹੀਂ ਛੱਡਿਆ। ਫਿਰ ਕੋਰਟ ਨੇ ਸਕਾਰਪੀਓ ਡਰਾਈਵਰ ਨੂੰ ਸੱਤ ਸਾਲ ਦੀ ਤੇ ਖਾਪ ਨੇਤਾ ਗੰਗਾ ਰਾਜ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਲੜਕੀ ਦੇ ਭਰਾ ਸੁਰੇਸ਼ ਤੇ ਹੋਰ ਰਿਸ਼ਤੇਦਾਰਾਂ ਰਜਿੰਦਰ, ਬਾਰੂ ਰਾਮ ਅਤੇ ਗੁਰਦੇਵ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ। ਪਰ ਬਾਅਦ ਦੇ ਵਿੱਚ ਇਹ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਂਦਾ ਤੇ ਉੱਥੇ ਉਹਨਾਂ ਦੀ ਇਹ ਮੌਤ ਦੀ ਸਜ਼ਾ ਜਿਹੜੀ ਉਹ ਉਮਰ ਕੈਦ ਦੇ ਵਿੱਚ ਬਦਲ ਦਿੱਤੀ ਜਾਂਦੀ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।